ਕੀ ਨਾਂ ਆ ਤੇ ਅੱਜ ਸ਼ਾਮਲ ਹੋਏ ਹੋ, ਕੀ ਕਹਿਣਾ?
ਮੇਰਾ ਨਾਮ ਹਰਪਿੰਦਰ ਸਿੰਘ ਹੈ ਜੀ, ਪਿੰਡ ਨੰਗਲ ਸੋਹਲ ਆ ਮੇਰਾ। ਮੈਂ ਭੈਣ ਜੀ ਉਹਨਾਂ ਦਾ ਧੰਨਵਾਦ ਕਰਦਾ ਹਾਂ, ਮੈਡਮ ਅਮਨਦੀਪ ਕੌਰ ਦਾ, ਕਿ ਸਾਡੇ ਪਿੰਡ ਪਹੁੰਚੇ ਨੇ। ਇਹਨਾਂ ਦੀ ਚੰਗੀ ਸੋਚ ਤੇ ਜਿਹੜਾ ਇਹਨਾਂ ਦਾ ਕਿਸੇ ਨੂੰ ਰਿਸਪੈਕਟ ਦੇਣ ਦਾ ਤਰੀਕਾ ਬਹੁਤ ਵਧੀਆ ਤੇ ਡਾਊਨ ਟੂ ਅਰਥ। ਸਭ ਤੋਂ ਮੇਨ ਹੈ ਕਿ ਇਹਨਾਂ ਵਾਸਤੇ ਸਾਰੇ ਇਕੁਅਲ ਨੇ, ਕੋਈ ਤਗੜਾ ਮਾੜਾ ਨਹੀਂ, ਹਰ ਇੱਕ ਨੂੰ ਇੱਕੋ ਜਿਹੀ ਇੱਜ਼ਤ ਦਿੰਦੇ ਨੇ। ਇਹਨਾਂ ਦੇ ਚੰਗੇ ਵਿਕਾਸ ਦੇ ਕੰਮਾਂ ਨੂੰ ਵੇਖਦੇ ਹੋਏ ਸਾਡੇ ਪਿੰਡ ਦੇ ਫੈਸਲਾ ਲਿਆ। ਇਹ ਮੇਰਾ ਭਰਾ ਹੈ ਜੀ ਫੁੰਮਨ ਸਿੰਘ ਸੰਧੂ, ਹੋਰ ਵੀ ਸਾਰੇ ਪਿੰਡ ਦੇ ਨਗਰ ਨਿਵਾਸੀ ਆ। ਮੈਂ ਤੇ ਬੇਨਤੀ ਕਰੂੰਗਾ ਕਿ 1 ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਆਪਾਂ ਵੱਧ ਤੋਂ ਵੱਧ ਲੀਡ ਨਾਲ ਧਾਰੀਵਾਲ ਸਾਹਿਬ ਨੂੰ ਜਿਤਾਈਏ ਤੇ ਅੱਗੇ ਤੋਂ ਆਪਾਂ ਉਹਨਾਂ ਕੋਲ ਹੋਰ ਕੰਮ ਤਕੜੇ ਹੋ ਕੇ ਲੈ ਸਕੀਏ।
ਕਿੱਥੇ ਪਹੁੰਚੇ ਹੋ, ਕਿਹੜਾ ਪਿੰਡ ਆ, ਅੱਜ ਵੱਡੀ ਇੱਥੇ ਜਿਹੜੀ ਅੱਜ ਜੁਆਇਨਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ?
ਅੱਜ ਇੱਥੇ ਅਸੀਂ ਸਰਹੱਦੀ ਪਿੰਡ ਨੰਗਲ ਸੋਹਲ ਵਿੱਚ ਆਏ ਆ। ਇੱਥੇ ਅੱਜ ਸਰਦਾਰ ਹਰਪਿੰਦਰ ਸਿੰਘ ਹੀਰਾ ਜੀ ਨੇ, ਸਾਡੇ ਭਾਜੀ, ਉਹਨਾਂ ਦਾ ਸਾਰਾ ਪਰਿਵਾਰ ਆਪਣੇ ਸਾਥੀਆਂ ਸਮੇਤ ਉਹਨਾਂ ਨੇ ਸਾਡੇ ਪਰਿਵਾਰ ਦਾ ਹਿੱਸਾ ਬਣਨ ਦਾ ਫੈਸਲਾ ਕੀਤਾ। ਤੇ ਅਸੀਂ ਸਾਰਿਆਂ ਨੂੰ, ਸਾਰੇ ਸਾਥੀਆਂ ਨੂੰ, ਸਾਰੇ ਪਰਿਵਾਰਾਂ ਨੂੰ ਜੀ ਆਇਆਂ ਵੀ ਕਹਿੰਦੇ ਆ ਤੇ ਅਸੀਂ ਇਹ ਵੀ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਪਾਰਟੀ ਦੇ ਵਿੱਚ ਉਹਨਾਂ ਦਾ ਜਿਹੜਾ ਬਣਦਾ ਮਾਣ ਸਤਿਕਾਰ ਹੈ, ਉਹ ਹਮੇਸ਼ਾ ਰਹੇਗਾ। ਬਹੁਤ ਵਧੀਆ ਲੱਗਾ। ਸਾਡੇ ਆਮ ਆਦਮੀ ਪਾਰਟੀ ਦੀ ਟੀਮ ਹੈ ਜਿਹੜੀ ਇੱਥੇ, ਜਿਹੜੇ ਭਾਜੀ ਹੁਣੀ ਵੀ ਨੇ, ਹੀਰਾ ਭਾਜੀ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਵੀ ਕੀਤਾ। ਮੀਟਿੰਗ ਦਾ ਲੱਗਦਾ ਸੀਗਾ ਕਿ ਮੀਟਿੰਗ ਨਹੀਂ ਹੈ, ਛੋਟੀ ਜਿਹੀ ਇੱਕ ਰੈਲੀ ਹੈ, ਸਾਰਾ ਪਿੰਡ ਆਇਆ ਸੀਗਾ। ਸੋ ਅਸੀਂ ਜਿਹੜੀ ਇੱਕ ਹੋਪ ਇਹ ਵੀ ਹੈ ਕਿ 4 ਜੂਨ ਨੂੰ ਨਤੀਜੇ ਵੀ ਦੱਸਣਗੇ ਕਿ ਸਾਰਾ ਨੰਗਲ ਸੋਹਲ ਜਿਹੜਾ ਇੱਕ ਤਰਫਾ ਹੋ ਕੇ ਵਿਕਾਸ ਦੇ ਨਾਂ ਤੇ ਵੋਟਾਂ ਪਾਊਗਾ।
ਬਾਰਡਰ ਦਾ ਪਿੰਡ ਆ, ਬਾਰਡਰ ਦੇ ਪਿੰਡ ਵਿੱਚ ਇਹੋ ਜਿਹੀਆਂ ਜੁਆਇਨਿੰਗਾਂ ਹੋਣਾ ਕਿੱਦਾਂ ਮੰਨਦੇ ਹੋ?
ਅਸੀਂ 2 ਹੀ ਸਾਲ ਹੋਏ ਸਾਡੀ ਸਰਕਾਰ ਨੂੰ, ਬਿੱਲ ਤੇ ਜ਼ੀਰੋ ਦਿੱਤਾ ਹੀ ਹੈ, ਹੋਰ ਸਹੂਲਤਾਂ ਵੀ ਦਿੱਤੀਆਂ ਨੇ, ਪਰ ਇਸ ਪਿੰਡ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ 70-80 ਲੱਖ ਦਾ ਜਿਹੜਾ ਕੰਮ ਹੋਇਆ, ਕਹਿਣ ਦੀ ਗੱਲ ਹੁੰਦੀ, 70-80 ਲੱਖ ਦਾ ਕੰਮ 2 ਸਾਲਾਂ ਦੇ ਵਿੱਚ ਕਰਨਾ, ਤੇ ਉਹ ਸਾਡੀ ਸਰਕਾਰ ਨੇ ਕੀਤਾ। ਬਾਰਡਰ ਦੇ ਜਿਹੜੇ ਪਛੜੇ ਪਿੰਡ ਨੇ, ਉਹ ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਠੀਕ ਕਰਨ ਜਾ ਰਹੇ ਹਾਂ। ਜਿਹੜੇ ਕੰਮ 70 ਸਾਲ 'ਚ ਨਹੀਂ ਹੋਏ, ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਉਹ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣ। ਤੇ ਕਿਤੇ ਨਾ ਕਿਤੇ ਜਿਹੜਾ ਜਦੋਂ ਕੰਮ ਹੁੰਦੇ ਨੇ, ਕੰਮ ਬੋਲਦੇ ਵੀ ਨੇ ਤੇ ਲੋਕ ਉਸ ਚੀਜ਼ ਦਾ ਸਾਥ ਵੀ ਦਿੰਦੇ ਨੇ।
ਜੀ, ਪਿੰਡ ਵਾਸੀ ਕਹਿ ਰਹੇ ਸੀ ਕਿ ਦੂਸਰੀਆਂ ਪਾਰਟੀਆਂ ਦੇ ਤੇ
ਦੇਖੋ, 70-80 ਲੱਖ ਦਾ ਕੰਮ ਥੋੜਾ ਨਹੀਂ ਹੁੰਦਾ ਔਰ ਸਹੂਲਤਾਂ ਵੀ ਮਿਲ ਰਹੀਆਂ ਨੇ ਔਰ ਜਿਹੜੇ ਲੋਕ ਨੇ ਉਹ ਸਮਝ ਵੀ ਗਏ ਨੇ। ਜਦੋਂ ਤੁਸੀਂ 2 ਸਾਲਾਂ ਦੇ ਵਿੱਚ ਇੰਨਾ ਕੰਮ ਕਰਨੇ ਹੋ ਤੇ ਫਿਰ ਤੁਹਾਨੂੰ ਸਮਝ ਆਉਂਦਾ ਕਿ ਜਿਹੜਾ 70-75 ਸਾਲ ਕੰਮ ਹੋਇਆ ਹੀ ਨਹੀਂ। ਹੁਣ ਤੱਕ ਤੇ ਸਾਨੂੰ ਲੱਗਦਾ ਸੀ ਕਿ ਸ਼ਾਇਦ ਸਰਕਾਰਾਂ ਐਵੇਂ ਹੀ ਚੱਲਦੀਆਂ ਨੇ, ਸਰਕਾਰਾਂ ਦੇ ਕੰਮ ਹੀ ਇਹ ਹੁੰਦੇ ਨੇ, ਲੁੱਟਣਾ ਕੁੱਟਣਾ ਹੀ ਹੁੰਦਾ, ਸਾਨੂੰ ਤੇ ਇੰਨਾ ਹੀ ਪਤਾ ਸੀਗਾ। ਪਰ ਜਦੋਂ 2 ਸਾਲਾਂ 'ਚ ਕੰਮ ਹੋਏ, ਲੋਕ ਉਸ ਝੂਠ ਨੂੰ, ਫਰੇਬ ਨੂੰ ਸਮਝ ਵੀ ਗਏ ਨੇ। ਤੇ ਹੁਣ ਫਿਰ ਬੂਥ ਲਾਉਣ ਵਾਲਾ ਲੱਭੂਗਾ ਕਿਤੋਂ? ਕਿਸੇ ਨੂੰ ਬੂਥ ਤੇ ਬੈਠੇ ਨੂੰ ਸ਼ਰਮ ਵੀ ਆਊਗੀ ਕਿ ਜਿਨ੍ਹਾਂ ਨੇ 70 ਸਾਲ ਨਹੀਂ ਕੀਤਾ, ਉਹਨਾਂ ਦਾ ਬੂਥ ਕੋਈ ਕਿੱਦਾਂ ਲਾਊਗਾ?
ਹਾਂਜੀ, ਕਿਹੜਾ ਪਿੰਡ ਹੈ ਜੀ?
ਮਨਪ੍ਰੀਤ ਸਿੰਘ ਜੀ, ਪਿੰਡ ਜੱਸੜ ਜੀ, ਸਾਬਕਾ ਸਰਪੰਚ ਹਾਂ ਜੀ।
ਕਿਹੜੀ ਪਾਰਟੀ ਛੱਡ ਕੇ ਆਏ ਹੋ?
ਅਸੀਂ ਬੀਜੇਪੀ ਪਾਰਟੀ ਛੱਡ ਕੇ ਆਏ ਹਾਂ ਜੀ। ਬੀਜੇਪੀ ਛੱਡ ਕੇ ਆਪਾਂ ਧਾਰੀਵਾਲ ਸਾਹਿਬ ਵੱਲ ਆਏ ਹਾਂ। ਇਹਨਾਂ ਦੀਆਂ ਸਾਨੂੰ ਚੰਗੀਆਂ ਚੀਜ਼ਾਂ ਲੱਗੀਆਂ ਵਾ, ਡਿਵੈਲਪਮੈਂਟ ਸਾਰਾ ਕੁਝ ਇਹ ਕਰਦੇ ਆ ਵਧੀਆ। ਉਹਨਾਂ ਤੋਂ ਤੁਹਾਨੂੰ ਪਤਾ ਹੀ ਆ, ਬੀਜੇਪੀ ਸਰਕਾਰ ਜਿਹੜੀ ਹੈਗੀ ਆ, ਉਹ ਕਿਸਾਨਾਂ ਦੇ ਵਿਰੁੱਧ ਆ। ਹੁਣ ਅਸੀਂ ਉੱਧਰ ਜਾ ਨਹੀਂ ਸਕਦੇ। ਇਹਨਾਂ ਦੇ ਚੰਗੇ ਕੰਮ ਕਰਨ ਕਰਕੇ ਅਸੀਂ ਫਿਰ ਸਾਰਾ ਪਰਿਵਾਰ ਇੱਧਰ ਆਏ ਆ। ਕੋਈ ਸਾਡੇ ਸਰਪੰਚ ਸਾਹਿਬ, ਕੋਈ ਜਥੇਦਾਰ ਸਾਹਿਬ, ਇਹਨਾਂ ਦੇ ਯੋਗਦਾਨ ਨਾਲ ਆਪਾਂ ਧਾਰੀਵਾਲ ਸਾਹਿਬ ਨਾਲ ਆਏ ਆ, ਇਹਨਾਂ ਦੀਆਂ ਮਾੜੀਆਂ ਨੀਤੀਆਂ।
ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਜੀ?
ਮੇਰਾ ਨਾਮ ਫੁੰਮਣ ਸਿੰਘ ਸੰਧੂ, ਪਿੰਡ ਨੰਗਲ ਸੋਹਲ ਤੋਂ ਮੈਂ ਰਹਿਣ ਵਾਲਾ। ਅੱਜ ਆਪਾਂ ਮੈਡਮ ਅਮਨਦੀਪ ਕੌਰ ਧਾਲੀਵਾਲ ਨੂੰ ਆਪਣੇ ਗ੍ਰਹਿ ਵਿਖੇ ਬੁਲਾਇਆ ਸੀਗਾ। ਅੱਜ ਉਹਨਾਂ ਨੂੰ ਸਾਰਾ ਪਿੰਡ ਅਸੀਂ ਇੱਥੇ ਬੁਲਾ ਕੇ ਆਪਣੀ ਜੁਆਇਨਿੰਗ ਵੀ ਅਸੀਂ ਆਪ ਕਰਵਾਈ ਉਹਨਾਂ ਤੋਂ, ਬਹੁਤ ਵਧੀਆ ਲੱਗਿਆ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣੇ ਪਿੰਡ ਵਿੱਚੋਂ ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾ ਕੇ ਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਤਾ ਕੇ ਭੇਜੀਏ।